ਇਹ ਅੰਮ੍ਰਿਤਸਰ ਰਾਮਬਾਗ ਚੌਂਕ ਆ ਥਾਣੇ ਵਾਲਾ। ਇੱਥੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਡਿਵਾਈਡਰ ਲਵਾਏ ਗਏ, ਇਹ ਡਿਵਾਈਡਰ ਦੀ ਮੈਂ ਗੱਲ ਕਰਦਾ ਵੀ ਆਹ ਜਿਹੜਾ ਰੈਂਪ ਬਣਾਇਆ ਲੰਘਣ ਵਾਸਤੇ ਇੱਥੇ, ਇਹ ਇਹਦੇ ਵਿੱਚ ਆਹ ਦੇਖੋ ਪੁਲਿਸ ਕਮਿਸ਼ਨਰ, ਇਹ ਅੰਮ੍ਰਿਤਸਰ ਥਾਣਾ ਏ ਡਿਵੀਜ਼ਨ। ਤੋ ਇਹਦੇ ਅੱਗੇ ਪਾਣੀ ਦਾ ਜਮ੍ਹਾਂ ਬੜਾ, ਜੋ ਬਾਰਿਸ਼ ਦਾ ਬੁਰਾ ਹਾਲ ਹੈ, ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ ਆਉਣ ਜਾਣ ਦੀ ਤੇ ਬਾਰਿਸ਼ ਦੇ ਵਿੱਚ ਪਾਣੀ ਜਿਹੜਾ ਉਹ ਬਾਹਰ ਨਹੀਂ ਨਿਕਲਦਾ ਕਿਸੇ ਪਾਸੇ ਨੂੰ। ਤੇ ਇਹਦਾ ਇੰਤਜ਼ਾਮ ਜਿਹੜਾ ਉਹ ਨਗਰ ਨਿਗਮ ਅਧਿਕਾਰੀਆਂ ਨੂੰ ਇਹਦਾ ਕਰਨਾ ਚਾਹੀਦਾ। ਇਹਦੇ ਵਿੱਚ ਇੱਕ ਤੇ ਇਹ ਆ ਵੀ ਪਾਣੀ ਜਮ੍ਹਾਂ ਹੋਣ ਦੇ ਨਾਲ ਜਿਹੜਾ ਸੜਕਾਂ ਦਾ ਟੁੱਟਣਾ ਵੀ ਪਾਣੀ ਜਮ੍ਹਾਂ ਹੋਣ ਦੇ ਨਾਲ ਜਲਦੀ ਖਸਤਾ ਹਾਲਤ ਵਿੱਚ ਹੋ ਜਾਂਦੀਆਂ। ਸੋ ਇਹ ਹੈ ਆ ਲੋਕਾਂ ਦੀ ਆਵਾਜਾਈ। ਇਸ ਤਰ੍ਹਾਂ ਦਾ ਇਹ ਪ੍ਰਬੰਧ ਹੈ ਸੜਕਾਂ ਦੇ ਉੱਤੇ ਜਿਹੜੇ ਰੈਂਪ ਬਣਾਏ ਗਏ ਆ, ਇਹ ਬਹੁਤ ਗਲਤ ਤਰੀਕੇ ਦੇ ਆ। ਇਹਦੇ ਵਿੱਚ ਕੋਈ ਪਾਣੀ ਦਾ ਨਿਕਾਸ ਵਾਲਾ ਜਿਹੜਾ ਉਹ ਰਸਤਾ ਹੀ ਨਹੀਂ ਰੱਖਿਆ ਇਹਨਾਂ ਨੇ। ਇਹ ਗਲਤ ਲੈਵਲ ਹੋਣ ਕਰਕੇ ਇਹਦੇ 'ਤੇ ਪਾਣੀ ਦਾ ਜਮ੍ਹਾਂ ਬੜਾ ਹੈ। ਰਾਮਬਾਗ ਹੈਗਾ ਤੇ ਰਾਮਬਾਗ ਚੌਂਕ ਦੇ ਵਿੱਚ ਇੱਥੇ ਸਾਫ਼ ਸਫਾਈ ਦਾ ਕੰਮ ਵੀ ਦੇਖ ਲਓ, ਆਹ ਹਾਲ ਜੇ ਇਹਨਾਂ ਦਾ। ਆਹ ਸਬਜ਼ੀ ਦੀਆਂ ਦੁਕਾਨਾਂ ਲੱਗੀਆਂ ਜੀ। ਇਹਦੇ ਉੱਤੇ ਨਗਰ ਨਿਗਮ ਅਧਿਕਾਰੀਆਂ ਦਾ ਕੋਈ ਵੀ ਪ੍ਰਬੰਧ ਇਹੋ ਜਿਹਾ ਨਹੀਂ ਜੋ ਸਾਫ਼ ਸਫਾਈ ਦਾ ਹੋਣਾ ਚਾਹੀਦਾ ਹੈ। ਇਹਨੂੰ ਜਲਦੀ ਕੀਤਾ ਜਾਵੇ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕੀਤੀਆਂ ਜਾਣ, ਕੀਤੀਆਂ ਜਾਣੀਆਂ ਚਾਹੀਦੀਆਂ।